ਪੰਜਾਬ ਸਰਕਾਰ ਵੱਲੋਂ ਚਲਾਈ ਗਈ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਰਾਜਪੁਰਾ ਦੇ ਮਹਿੰਦਰਾਗੰਜ ਦੇ ਸਰਕਾਰੀ ਸਕੂਲ ਵਿਖੇ ਐਮਐਲਏ ਰਾਜਪੁਰਾ ਮੈਡਮ ਨੀਨਾ ਮਿੱਤਲ ਦੀ ਅਗਵਾਈ ਵਿੱਚ ਹਲਕਾ ਰਾਜਪੁਰਾ ਦੇ ਯੂਥ ਪ੍ਰਧਾਨ ਰਾਜੇਸ਼ ਬਾਵਾ ਅਤੇ ਜਸਪ੍ਰੀਤ ਸਿੰਘ ਲਹਿਲਾ ਦੀ ਵੱਲੋਂ ਯੂਥ ਲੀਡਰਸ਼ਿਪ ਟ੍ਰੇਨਿੰਗ ਪ੍ਰੋਗਰਾਮ ਕਰਵਾਇਆ ਗਿਆ।
ਹਾਂਜੀ ਪ੍ਰਧਾਨ ਜੀ, ਦੋ ਦਿਨਾਂ ਦੀ ਜਿਹੜੀ ਮੀਟਿੰਗ ਚੱਲ ਰਹੀ ਹੈ, ਇਹਦੇ ਬਾਰੇ ਦੱਸੋ ਜੀ।
ਇਹ ਜਿਹੜੀ ਮੀਟਿੰਗ ਹੈ, ਸਾਡੀ ਯੂਥ ਕਲੱਬਾਂ ਦੇ ਰਿਗਾਰਡਿੰਗ ਮੀਟਿੰਗ ਹੈ ਤੇ ਸਾਡੇ ਹਲਕਾ ਵਿਧਾਇਕ ਮੈਡਮ ਨੀਨਾ ਮਿੱਤਲ ਜੀ ਦੀ ਅਗਵਾਈ 'ਚ ਇਹ ਦੋ ਦਿਨ ਤੋਂ ਯੂਥ ਮੀਟਿੰਗ ਚੱਲ ਰਹੀ ਹੈ, ਜਿਸ ਵਿੱਚ ਪਿੰਡਾਂ ਦੇ ਵਿੱਚ ਤੇ ਵਾਰਡਾਂ ਦੇ ਵਿੱਚ ਜਿੱਥੇ ਕਿ ਯੂਥ ਕਲੱਬ ਬਣਾਏ ਜਾਣਗੇ ਤੇ ਪਿੰਡਾਂ ਵਿੱਚ ਗਰਾਊਂਡ ਬਣਾਏ ਜਾ ਰਹੇ ਆ ਵੱਡੇ ਪੱਧਰ ਤੇ। ਅਹ ਹਰ ਪਿੰਡਾਂ ਦੇ ਸਾਡੇ ਸੀਐਮ ਸਾਹਿਬ ਨੇ ਸਾਡੇ ਹਲਕੇ ਦੇ ਵਿੱਚ ਤੀਹ ਪਲੇ ਗਰਾਊਂਡ ਦਿੱਤੇ ਹਨ, ਜੋ ਕਿ ਹਲਕਾ ਰਾਜਪੁਰਾ ਦੇ ਵਿੱਚ ਆ ਰਹੇ ਹਨ ਮੈਡਮ ਨੀਨਾ ਮਿੱਤਲ ਦੀ ਅਗਵਾਈ ਵਿੱਚ। ਤੇ ਅਸੀਂ ਯੂਥ ਵੱਲੋਂ ਇਹ ਮੀਟਿੰਗਾਂ ਤਾਂ ਲੈ ਰਹੇ ਹਾਂ ਕਿ ਜਿਹੜੇ ਬੱਚੇ ਨਸ਼ਿਆਂ ਨੂੰ ਛ- ਛੱਡ ਸਕਣ ਤੇ ਅਸੀਂ ਆਪਣੇ ਗਰਾਊਂਡਾਂ ਦੇ ਵਿੱਚ ਗੇਮਾਂ, ਹੋਰ ਵੱਡੇ ਪੱਧਰ ਤੇ ਕਾਰਜਕ੍ਰਮ ਕਰਾ ਸਕੀਏ।
ਕਿੰਨੇ ਕੁ ਯੂਥ ਇਕੱਠੇ ਹੋਏ ਆ ਕੱਲ੍ਹ ਤੇ ਅੱਜ?
ਇਹ ਜਿਹੜਾ ਪ੍ਰੋਗਰਾਮ ਹੈ, ਪੂਰੇ ਹਲਕੇ ਦਾ ਤਿੰਨ ਪਾਰਟ ਚ ਹੋਣਾ ਹੈ। ਦੋ ਪਾਰਟ ਹੋ ਚੁੱਕੇ ਆ, ਤੀਜਾ ਪਾਰਟ ਸਾਨੂੰ ਜੋ ਵੀ ਸਾਡੇ ਸੀਨੀਅਰ ਕਹਿਣਗੇ, ਉਸ ਤਾਰੀਖ ਨੂੰ ਅਸੀਂ ਮੀਟਿੰਗ ਰੱਖਾਂਗੇ।
ਤੇ ਜਿਹੜੀ ਆਪਣਾ ਵੀਡੀਓ ਚਲਾਈ ਜਾਂਦੀ ਹੈ, ਇਹਦੇ 'ਚ ਕੀ ਸਮਝਾਇਆ ਜਾਂਦਾ?
ਇਸ 'ਚ ਇਹੀ ਦੱਸਿਆ ਜਾ ਰਿਹਾ ਸਾਡੇ ਸੀਐਮ ਸਾਹਿਬ ਨੇ ਕਿ ਇੱਕ ਤਾਂ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ ਹੈ ਤੇ ਗੇਮਾਂ ਦਾ ਤੇ ਜਿਹੜੇ ਕਲਚਰ ਪ੍ਰੋਗਰਾਮ ਹੈ, ਉਹਨਾਂ ਬਾਰੇ ਸਾਰਾ ਕੁਝ ਦੱਸਿਆ ਜਾ ਰਿਹਾ।
ਜਿਹੜੇ ਹੁਣ ਯੂਥ ਅੱਜ ਕੱਲ੍ਹ ਨਸ਼ਿਆਂ ਵੱਲ ਲੱਗ ਗਿਆ ਹੈ, ਉਹਦੇ ਬਾਰੇ ਕੀ ਕਹੋਗੇ?
ਜਦ ਤੋਂ ਭ- ਭਗਵੰਤ ਮਾਨ ਸਰਕਾਰ ਨੇ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੈ, ਉਸ ਤੋਂ ਬਾਅਦ ਬਹੁਤ ਜ਼ਿਆਦਾ ਨਸ਼ਾ ਹੈ ਜਿਹੜਾ ਕਿ ਉਸ ਤੇ ਠੱਲ੍ਹ ਪਾਈ ਜਾ ਚੁੱਕੀ ਹੈ।